ਸਤਿ ਸ਼੍ਰੀ ਅਕਾਲ ਜੀ, Sangrur Live ਦੇਖ ਰਹੇ ਹੋ ਤੁਸੀਂ ਤੇ ਅੱਜ Jain Megamart ਆਏ ਆ ਤੇ ਇੱਥੇ ਕੀ ਕੁਝ ਨਵਾਂ ਖਾਸ ਹੈ ਉਹ ਸਾਰਾ ਤੁਹਾਨੂੰ ਦਿਖਾਉਂਦੇ ਆ। ਲੋਕੇਸ਼ਨ ਮੈਂ ਤੁਹਾਨੂੰ ਬਾਹਰੋਂ ਪਿੰਨ ਕਰਤੀ ਹੈ ਜੀ। ਸੰਗਰੂਰ ਹੈ ਜਿਹੜਾ ਐਕਸਚੇਂਜ ਰੋਡ, ਉੱਥੇ ਇਹ Mega Mart Jain Mega Mart available ਹੈ, ਜਿਨ੍ਹਾਂ ਦਾ ਪਹਿਲਾ ਨਾਮ ਹੁੰਦਾ ਸੀਗਾ ਡਿਸਕਾਊਂਟ ਐਂਡ ਬਾਰਗਿਨਸ। ਸੋ ਆਓ ਚੱਲਦੇ ਅੰਦਰ, ਦੇਖਦੇ ਹਾਂ ਕੀ ਕੁਝ ਇਹਨਾਂ ਕੋਲ ਨਵਾਂ ਆਇਆ। ਸੋ ਅੰਦਰ ਅਸੀਂ ਆ ਚੁੱਕੇ ਹਾਂ ਦੋਸਤੋ, ਤੇ ਸਭ ਤੋਂ ਪਹਿਲਾਂ ਮੈਂ ਤੁਹਾਨੂੰ ਇਹੀ ਕਹੂੰਗਾ ਕਿ ਦੀਵਾਲੀ ਤੇ ਨਵੀਆਂ-ਨਵੀਆਂ ਚੀਜ਼ਾਂ ਤੁਸੀਂ ਆਪਣਿਆਂ ਨੂੰ ਦੇਣੀਆਂ ਨੇ ਜਾਂ ਖੁਦ ਲੈਣੀਆਂ ਨੇ ਤਾਂ ਇੱਥੇ ਜ਼ਰੂਰ ਤੁਸੀਂ ਪਹੁੰਚਿਓ। ਤੇ ਮੈਂ ਇੰਟਰੋਡਕਸ਼ਨ ਦੁਬਾਰਾ ਤੋਂ ਕਰਵਾ ਦੇਣਾ। ਕੀ ਹਾਲ ਹੈ ਵੀਰੇ, ਠੀਕ ਹੋ?
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਤੁਸੀਂ ਨਾਮ ਚੇਂਜ ਕਰਤਾ ਹੈ ਡਿਸਕਾਊਂਟ ਐਂਡ ਬਾਰਗਿਨਸ ਤੋਂ, ਹੁਣ ਕੀ ਰੱਖਿਆ ਨਾਮ?
ਜੀ ਹੁਣ ਆਪਣਾ ਨਾਮ ਹੋ ਗਿਆ Jain Megamart ਦੇ ਨਾਮ ਤੇ ਆ ਗਿਆ ਜੀ।
ਤੇ
ਤੁਹਾਡੀ ਵੀਡੀਓਜ਼ ਨਾਲ ਸਾਨੂੰ ਬਹੁਤ ਪਿਆਰ ਮਿਲਿਆ ਤੇ ਲੋਕਾਂ ਨੇ ਸਾਨੂੰ ਬਹੁਤ ਪਿਆਰ ਦਿੱਤਾ।
ਜੀ
ਸਾਨੂੰ ਉਸ ਪਿਆਰ ਦੇ ਸਦਕੇ ਸਾਨੂੰ ਬਹੁਤ ਸੋਹਣਾ ਰਿਸਪੌਂਸ ਮਿਲ ਰਿਹਾ ਉਰੇ।
ਜੀ
ਤੁਸੀਂ ਤੁਸੀਂ ਜਿਵੇਂ ਦੇਖ ਸਕਦੇ ਹੋ ਜੀ, ਇਹ ਸਾਡੇ ਹੈਗੇ ਨੇ ਸਾਰੇ ਕਟਲਰੀ ਸੈਟਸ ਨੇ, ਸਾਰੇ ਬ੍ਰਾਂਡਡ ਹੋਣਗੇ। ਪਹਿਲੀ ਗੱਲ ਤਾਂ ਕੋਈ ਨਾਨ ਬ੍ਰਾਂਡਡ ਨਹੀਂ ਆਈਟਮ ਨਹੀਂ ਹੋਏਗੀ ਤੇ ਸਾਰੇ ਬਹੁਤ ਅੱਛੇ ਰੇਟਸ ਦੇ ਉੱਤੇ ਬਹੁਤ ਸੋਹਣੇ ਡਿਸਕਾਊਂਟਸ ਮਿਲਣਗੇ ਜੀ।
ਹੂੰ ਵਾਹ ਜੀ ਵਾਹ। ਇਹ ਇਹਦੇ ਬਾਰੇ ਦੱਸੋ ਜੀ ਥੋੜ੍ਹਾ ਜਿਹਾ।
ਇਹ ਤੁਸੀਂ ਦੇਖ ਸਕਦੇ ਹੋ ਜੀ, ਇਹ ਸਾਰੇ ਲਾ ਓਪੇਲਾ ਦੇ, ਦੀਵਾ ਬ੍ਰਾਂਡ, ਸਾਰੇ ਸੈਲੋ ਦੇ, ਮੈਲਾਮਾਈਨ ਦੇ ਬਹੁਤ ਸੋਹਣੇ ਆਰਟੀਕਲਸ ਲੈ ਕੇ ਆਏ ਆ ਜੀ। ਇਹ ਕੁਝ ਗਿਫਟ ਆਈਟਮਸ ਨੇ,
ਦੇਖ ਰਹੇ ਹਾਂ ਕੁਝ ਅਲੱਗ-ਅਲੱਗ, ਇਹ ਕੀ ਕੁਝ ਹੈ ਜੀ? ਤੇ ਇਹ ਵੀ ਸਾਰਾ ਗਿਫਟਿੰਗ ਲਈ ਹੈ?
ਇਹ ਸਾਰੇ ਗਿਫਟ ਆਈਟਮਸ ਨੇ ਜੀ, ਕੁਝ ਦੀਵਾਲੀ ਵਾਸਤੇ ਜੀ, ਅੱਗੇ ਕਾਰਪੋਰੇਟ ਆਈਟਮਸ ਜਾਣੀਆਂ ਹੁੰਦੀਆਂ ਨੇ। ਤੁਸੀਂ ਰੇਂਜ ਦੇਖ ਸਕਦੇ ਹੋ, ਰੇਂਜ ਆਪਣੇ ਕੋਲ ਸਿਰਫ ਸੌ ਰੁਪਏ ਤੋਂ ਸਟਾਰਟ ਹੈ, ਅੱਗੇ ਕੋਈ ਐਂਡ ਨਹੀਂ
ਓਕੇ, ਮਤਲਬ ਸੌ ਰੁਪਏ ਤੋਂ ਸ਼ੁਰੂ ਹੋ ਜਾਂਦਾ ਸੋ ਦੋਸਤੋ, ਤੁਸੀਂ ਦੇਖ ਸਕਦੇ ਹੋ ਕਿ ਇਹਨਾਂ ਕੋਲ ਆ ਦੇਖੋ ਡੈਕੋਰੇਸ਼ਨ ਦੇ ਲਈ ਤਾਂ ਹੈ ਹੀ, ਤੁਸੀਂ ਇਹ ਚੀਜ਼ਾਂ ਕਿਸੇ ਨੂੰ ਗਿਫਟ ਵੀ ਕਰ ਸਕਦੇ ਹੋ।
ਜੀ।
ਦੀਵਾਲੀ ਤੇ ਨਵੀਂ ਨਵੀਂ ਚੀਜ਼ਾਂ ਆਪਾਂ ਆਪਣੇ ਘਰ ਦੇ ਵਿੱਚ ਵੀ ਐਡ ਔਨ ਕਰਦੇ ਆਂਗੇ, ਤਾਂ ਇਹ ਤਾਂ ਤੁਸੀਂ ਦੇਖ ਹੀ ਰਹੇ ਹੋ। ਆ ਇੱਧਰ ਮੰਦਿਰ ਵੀ ਨੇ। ਸੋ ਬ੍ਰਦਰ, ਸਾਰਾ ਕੁਝ ਹੀ ਰੱਖਿਆ ਹੋਇਆ ਹੁਣ ਤੁਸੀਂ।
ਗਿਫਟ ਆਈਟਮਾਂ ਬਹੁਤ ਯੂਨੀਕ ਆਈਟਮਾਂ ਲੈ ਕੇ ਆਏ ਹਾਂ ਜੀ ਇਸ ਵਾਰ। ਇਹ ਸਾਡੀ ਨਵੀਂ ਆਈਡਲਸ ਜੇ ਕਲੈਕਸ਼ਨ ਹੈ ਮੂਰਤੀਆਂ ਦੀ, ਬਹੁਤ ਸੋਹਣੀ ਸੋਹਣੀ ਮੂਰਤੀਆਂ ਆਈਆਂ ਨੇ, ਤੁਸੀਂ ਦੇਖ ਸਕਦੇ ਹੋ।
ਕੀ ਬਾਤ ਹੈ ਜੀ,
ਬਹੁਤ ਯੂਨੀਕ ਆਰਟੀਕਲਸ ਲੈ ਕੇ ਆਏ ਹਾਂ ਜੀ, ਹਰ ਇੱਕ ਸਾਈਜ਼ 'ਚ, ਹਰ ਇੱਕ ਰੇਂਜ 'ਚ।
ਬਹੁਤ ਹੀ ਅੱਛੇ ਨੇ ਜੀ ਇਹ ਤਾਂ। ਮਤਲਬ ਇਹ ਜ਼ਿਆਦਾ ਐਕਸਪੈਂਸਿਵ ਤਾਂ ਨਹੀਂ ਹੋਣਗੇ ਜੀ?
ਨਹੀਂ ਜੀ, ਨਹੀਂ ਨਹੀਂ, ਬਹੁਤ ਜੈਨੂਅਨ ਪ੍ਰਾਈਸਿਸ ਨੇ, ਬਹੁਤ ਰੀਜ਼ਨੇਬਲ ਰੇਟਸ ਨੇ ਆਪਣੇ ਆਪਣੇ ਜ਼ਿਆਦਾ ਪ੍ਰਾਈਸਿਸ ਹੁੰਦੇ ਨਹੀਂ, ਬਹੁਤ ਨੋਮੀਨਲ ਰੇਟ, ਨੋਮੀਨਲ ਰੇਟਸ ਹੁੰਦੇ ਨੇ, ਨੋਮੀਨਲ ਮਾਰਜਨਸ 'ਤੇ ਆਪਾਂ ਕੰਮ ਕਰਦੇ ਹਾਂ, ਜ਼ਿਆਦਾ ਕੁਝ ਨਹੀਂ ਹੈਗੇ।
ਸੋ ਦੋਸਤੋ, ਤੁਸੀਂ
ਤੁਸੀਂ ਇਸ ਵਾਰ ਸਾਡੇ ਸਾਰੀ ਕਲੈਕਸ਼ਨ ਅਸੀਂ ਨਵੀਂ ਦੇਖ ਸਕਦੇ ਹੋ। ਇਹ ਸਾਡੇ ਕਟਲਰੀ ਸੈਟਸ ਆ ਗਏ, cutlery sets, soup set, gold plated glasses set
ਚੀਜ਼ ਵੀ ਸਾਰੀ ਪ੍ਰੀਮੀਅਮ ਹੈ, ਪਤਾ ਲੱਗਦਾ ਹੱਥ ਦੇ ਵਿੱਚ ਵੀ ਵੀ ਗਲਾਸ ਹੈਗਾ।
ਜੀ, ਰੋਜ਼ ਗੋਲਡ, ਗੋਲਡ ਪਲੇਟਿੰਗ ਦੇ ਵਿੱਚ ਵਰਸਾਚੇ ਡਿਜ਼ਾਈਨ। ਬਹੁਤ ਸਿਲੈਕਟਿਵ ਕਰਕੇ ਆਈਟਮਾਂ ਲੈ ਕੇ ਆਉਂਦੇ ਹਾਂ, ਬਹੁਤ ਚੁਣ ਚੁਣ ਕੇ ਆਈਟਮਾਂ ਲੈ ਕੇ ਆਉਂਦੇ ਹਾਂ। ਇਹ ਨਹੀਂ ਹੈਗਾ ਬਲਕ ਦੀ ਆਈਟਮਾਂ ਜਾਂ ਕੁਛ ਨਹੀਂ ਹੈਗੀਆਂ, ਬਹੁਤ ਯੂਨੀਕ ਆਈਟਮਸ ਦੀ ਕੋਸ਼ਿਸ਼ ਕਰਦੇ ਹਾਂ
ਇਹ ਵੀ ਬੜਾ ਅੱਛਾ ਜੀ ਤੁਹਾਡਾ ਪੂਰਾ ਜਿਹੜੇ ਬਾਹਰ ਸੈੱਟ ਹੈ ਪੂਰਾ, ਜਿਹੜੇ ਕਿ ਸ਼ੌਕੀਨ ਹੁੰਦੇ ਨੇ ਆਪਣੀ ਸ਼ਾਮ ਨੂੰ ਵਧੀਆ, ਉਹਦੇ ਲਈ ਅੱਛਾ ਹੈ।
ਜੀ। ਬਾਰ ਸੈੱਟ ਜੀ।
ਤੇ ਇੱਥੇ ਵੀ ਇਹ ਕੀ ਹੈ ਜੀ, ਇਹ ਦਿਖਾਇਓ ਹੁਣ। ਅੱਛਾ,
ਇਹ ਸਾਡਾ ਕਾਫੀ ਜਾਂ ਸ਼ੇਕ ਕਹਿ ਸਕਦੇ ਹੋ, ਸ਼ੇਕ ਸੈੱਟ,
ਸਾਰੇ ਬ੍ਰਾਂਡਡ ਨੇ, ਕੋਈ ਐ ਨਹੀਂ। ਤੇ ਆਹ ਦੇਖੋ ਕਿੰਨਾ ਪਿਆਰਾ
ਸ਼ਨੈਲ ਦਾ ਸੈੱਟ ਅੱਜ ਤੁਹਾਨੂੰ ਬਹੁਤ ਯੂਨੀਕ ਆਈਟਮ ਇਸ ਵਾਰ ਜਿਹੜੀ ਬਹੁਤ ਸੁਪੀਰੀਅਰ ਲੈ ਕੇ ਆਏ ਸੈੱਟ, ਬਹੁਤ ਹਾਈ ਰੇਂਜ, ਬਹੁਤ ਅੱਛੀ ਚੀਜ਼।
ਸੋ ਦੇਖੋ ਜੀ ਸ਼ਨੈਲ ਦੇ
ਕੰਪਲੀਟ ਟੀ ਸੈੱਟ ਹਰਮਸ ਦੇ ਵਿੱਚ ਆ ਗਈ, ਇਹ ਵੀ ਵਰਸਾਚੇ ਚ ਆ ਗਿਆ।
ਜੇ ਇਹ ਗਿਫਟਿੰਗ ਲਈ ਵੀ ਆ ਗਏ ਹੈ ਨਾ ਜੀ।
ਗਿਫਟਿੰਗ ਲਈ ਵੀ ਆ ਗਏ, ਆਪਣੇ ਡੇ ਟੂ ਡੇ ਵਾਸਤੇ ਵੀ ਆ ਗਏ ਜੀ। ਇਹ ਕੁਝ ਬ੍ਰਾਂਡਡ ਮਗਸ ਆ ਗਏ, ਐਲ ਵੀ ਦਾ, ਡਿਓਰ, ਸ਼ਨੈਲ, ਵਰਸਾਚੇ, ਸਟਾਰਬਕਸ। ਤੁਸੀਂ ਦੇਖ ਸਕਦੇ ਹੋ, ਕੁਆਲਿਟੀ ਦੇਖ ਸਕਦੇ ਹੋ ਤੁਸੀਂ ਹਰ ਇੱਕ ਚੀਜ਼ ਦੀ।
ਕੀ ਬਾਤ ਹੈ ਜੀ ਸਟਾਰਬਕਸ ਦਾ।
ਜੀ।
ਅਗਰ ਆਪਾਂ ਗੱਲ ਕਰੀਏ ਤਾਂ ਇਹ ਸਾਰੇ ਸੈਟਸ ਇਹ ਵੀ ਤੁਹਾਡੀ ਡੇਲੀ ਰੂਟੀਨ ਦੇ ਵਿੱਚ ਯੂਜ਼ ਹੋ ਸਕਦੇ ਨੇ ਜਾਂ ਤੁਸੀਂ ਕਿਸੇ ਨੂੰ ਗਿਫਟ ਕਰਨੇ ਨੇ?
ਡੇਲੀ ਰੂਟੀਨ ਵੀ, ਗਿਫਟ ਆਈਟਮ ਵੀ, ਬੋਥ। ਬੋਟਲਸ ਦੀ ਕਲੈਕਸ਼ਨ
ਬੋਟਲਸ ਵੀ ਪਈਆਂ ਨੇ, ਮੈਂ ਜਾਂਦੇ ਜਾਂਦੇ ਬੋਟਲਸ ਵੀ ਤੁਹਾਨੂੰ ਦਿਖਾ ਦਣਾ ਕਿ ਹਰ ਇੱਕ ਤਰ੍ਹਾਂ ਦੀ ਬੋਟਲ।
ਹਰ ਇੱਕ ਰੇਂਜ, ਹਰ ਇੱਕ ਰੇਂਜ 'ਚ ਜੀ, ਹਰ ਇੱਕ ਟਾਈਪ ਦੀ। ਤੁਸੀਂ ਦੇਖ ਸਕਦੇ ਹੋ ਕਾਪਰ ਦੀ ਬੋਟਲਸ, ਬਹੁਤ ਯੂਨੀਕ ਬੋਟਲਸ ਨੇ। ਤੁਸੀਂ ਡਿਜ਼ਾਈਨ ਹੀ ਦੇਖ ਸਕਦੇ ਹੋ, ਡਿਜ਼ਾਈਨ ਬਹੁਤ ਯੂਨੀਕ ਡਿਜ਼ਾਈਨਸ ਨੇ।
ਹਾਂਜੀ,
ਪੂਰੀ ਹੰਡਰਡ ਪਰਸੈਂਟ ਕਾਪਰ ਦੇ ਵਿੱਚ ਰਹੇਗੀ, ਸਰਟੀਫਿਕੇਟ ਦੇ ਨਾਲ ਨੇ।
ਓਕੇ,
ਇਹ ਤੁਸੀਂ ਬੋਟਲ ਦੇਖ ਸਕਦੇ ਹੋ, ਸਾਰੀਆਂ ਸਟੀਲ ਦੀਆਂ ਬੋਟਲਸ ਹਰ ਇੱਕ ਸਾਈਜ਼ 'ਚ, ਕੰਚ ਦੀ ਬੋਟਲਸ ਵੀ ਮਿਲਣਗੀਆਂ, ਐਲ ਈ ਡੀ ਬੋਟਲਸ, ਕੁਝ ਟੈਂਪਰੇਚਰ ਦੱਸਣ ਵਾਲੀਆਂ। ਜਿਹੜੇ ਤੁਹਾਡੀ ਵੀਡੀਓ ਦੇਖ ਕੇ ਆਣਗੇ, ਉਹਨਾਂ ਸਾਰਿਆਂ ਲਈ ਅਸੀਂ ਬਹੁਤ ਅੱਛਾ ਡਿਸਕਾਊਂਟ ਦੇਵਾਂਗੇ ਜੀ।
ਬਿਲਕੁਲ ਜੀ। ਸੋ ਤੁਸੀਂ ਕਹਿ ਸਕਦੇ ਹੋ ਦੋਸਤੋ ਜਿਹੜੇ ਆਉਂਗੇ ਤੁਸੀਂ ਕਿ ਭਾਈ ਅਸੀਂ Sangrur Live ਦੀ ਵੀਡੀਓ ਦੇਖ ਕੇ ਆ ਰਹੇ ਹਾਂਗੇ, ਤਾਂ ਤੁਸੀਂ ਇੱਥੇ ਡਿਸਕਾਊਂਟ ਹੈ ਜਿਹੜਾ ਉਹ ਕੈਸ਼ ਕਰਵਾ ਸਕਦੇ ਹੋਗੇ। ਇਹ ਵੀ ਬਾਕੀ ਸਿੰਦਰੀ ਦੇਖੋ ਕਿੰਨੀ ਪਿਆਰੀ ਹੈ ਮਾਤਾ ਦੀ। ਤੇ ਐਡਰੈਸ ਨੀਚੇ ਹੈ ਜੀ, ਛੇਤੀ ਛੇਤੀ ਆਓ ਤੇ ਇੱਥੇ ਜੋ ਕੁਝ ਵੀ ਤੁਸੀਂ ਆਪਣਿਆਂ ਦੇ ਲਈ ਖਰੀਦਣਾ ਜਾਂ ਫਿਰ ਖੁਦ ਆਪਣੇ ਘਰ ਦੀ ਸਜਾਵਟ ਦੇ ਲਈ ਲੈਣਾ, ਤਾਂ ਤੁਸੀਂ ਛੇਤੀ ਛੇਤੀ ਆ ਕੇ ਇੱਥੇ ਲੈ ਜਾਓ। ਆਫਰ ਦੀਵਾਲੀ ਤੱਕ ਲਿਮਟਿਡ ਹੀ ਹੈ।